ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ ਜੀ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਭੈਣ ਅੱਜ ਆਪਾਂ ਨੂੰ ਲੈ ਕੇ ਚੱਲੀ ਆ ਜੀ ਫਤਿਹਾਬਾਦ।
ਫਤਿਹਾਬਾਦ ਜਾ
ਲੈ ਕੇ ਚੱਲੀ ਆ ਭੈਣ। ਕੱਲ ਆਪਾਂ ਲੈ ਕੇ ਗਏ ਸੀ, ਅੱਜ ਭੈਣ ਲੈ ਕੇ ਚੱਲੀ ਆ ਆਪਾਂ ਨੂੰ।
ਆਇਓ, ਆਇਓ।
ਤੇ ਇਹ ਕਹਿੰਦੀ ਵੀ ਤੇ ਮੇਰਾ ਤੇਰੇ ਬਿਨਾਂ ਨਹੀਂ ਲੱਗਦਾ ਜੀ। ਠੀਕ ਆ।
ਪਤਾ ਨਹੀਂ ਮੈਂ ਕੀ ਜਾਦੂ
ਮੈਂ ਜਾਦੂ ਕਰਤਾ ਇਹਨਾਂ ਤੇ। ਆਹੀ ਸਾਡੀ ਗੁੱਗੀ ਭੈਣ ਕਹਿੰਦੀ ਹੁੰਦੀ ਆ। ਹਾਂ, ਕੀ ਮੰਤਰ ਮਾਰ ਗਈ ਆ ਤੂੰ। ਤੇ ਸਾਡੇ ਫੈਨਸ ਵੀ ਆਈ ਜਾਂਦੇ ਆ। ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਸਿਰਫ 2 ਮਿੰਟ ਰੁਕ ਜਾਓ ਬਸ, ਉਹ ਵੀ ਆਈ ਜਾਂਦੇ, ਉਹਨਾਂ ਨੂੰ ਮਿਲ ਕੇ ਫਿਰ ਆਪਾਂ ਕਿੱਥੇ ਜਾਣਾ?
ਅੰਕਲ, ਸੁੱਕੇ ਪਾਣੀ ਨਾਲ, ਸੁੱਕੇ ਪਾਣੀ ਨਾਲ।
ਇਹ ਆ ਗਿਆ ਸਾਡਾ ਭਰਾ ਜੀ।
ਸੁੱਕੇ ਪਾਣੀ ਨਾਲ ਨਹਾਤੇ ਸੀਗੇ।
ਸੁੱਕੇ ਪਾਣੀ ਨਾਲ ਜਾਂ ਗਿੱਲੇ ਨਾਲ? ਇਹਨਾਂ ਨੇ ਵੀ ਸਵੇਰੇ ਮੈਨੂੰ ਫੋਨ ਕੀਤਾ, ਕਹਿੰਦੇ Kirna ਨਹਾ ਲਈ ਸੁੱਕੇ ਪਾਣੀ ਨਾਲ। ਮੈਂ ਕਿਹਾ ਬਈ ਨਹਾ ਲਈ। ਸੋ ਬਣੇ ਰਹੋ ਸਾਡੇ ਵਲੌਗ ਦੇ ਨਾਲ। ਹੁਣ ਆਪਾਂ ਭੈਣ ਨੂੰ ਪਿਆ ਤਾ ਕੋਕਾ ਕੋਲਾ, ਬਾਕੀ ਭੈਣ ਦੱਸ ਦੂਗੀ, ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਕੋਕਾ ਕੋਲਾ ਪਿਆ ਹੈ ਕਾਲੇ ਰੰਗ ਦਾ। ਹਾਂ। Kirna ਕਹਿੰਦੀ ਮੈਂ ਕਾਲੀ ਆ ਤੇ ਮੇਰੀ ਭੈਣ ਨਾ ਰਹਿ ਜੇ ਗੋਰੀ, ਹਾਂ। ਦਾ ਕਰਨਾ ਤੇ ਮੈਂ ਹੋਣਾ
ਇਹ ਕਹਿੰਦੀ ਵੀ ਕਾਲੇ ਰੰਗ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਆ, ਪਿਆਰ ਕਰਦੇ ਆ, ਜਿਵੇਂ Kirna ਨੂੰ ਕਹਿੰਦੀ ਪਸੰਦ ਕਰਦੇ ਆ, ਉਵੇਂ ਕਹਿੰਦੀ ਸਾਨੂੰ। ਸੋ ਕਾਲੇ ਰੰਗ ਨੂੰ ਲੋਕ ਬਹੁਤ ਪਿਆਰ ਕਰਦੇ ਆ ਜੀ, ਪਸੰਦ ਕਰਦੇ ਆ। ਤੇ ਲਵ you ਆ ਜੀ ਜਿਹੜੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ। ਤੇ ਭੈਣ ਦਾ ਚੈਨਲ, ਤੁਹਾਡਾ ਨਾਮ ਕੀ ਹੈ ਚੈਨਲ ਦਾ?
ਰੀਨੂ ਘੋਗਾ ਜੀ।
ਹੈਰੀ?
ਰੀਨੂ ਘੋਗਾ।
ਰੇਨੂ ਘੋਗਾ ਨਾਂ ਦਾ ਇਹਨਾਂ ਦਾ ਚੈਨਲ ਆ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿੰਨੇ ਵੀ ਮੇਰੇ ਸਬਸਕ੍ਰਾਈਬ ਆ। ਰੇਨੂ ਘੋਗਾ ਚੈਨਲ ਹੈ ਜੀ, ਤੇ ਉਹੀ ਚੈਨਲ ਆ ਪਹਿਲਾਂ ਵਾਲਾ ਭੈਣ ਦਾ। ਪਹਿਲਾਂ
ਬਲੌਕ ਹੋ ਗਿਆ ਸੀ, ਦੁਬਾਰਾ ਉਹੀ ਚਾਲੂ ਕੀਤਾ।
ਪਹਿਲਾਂ ਬਲੌਕ ਹੋ ਗਿਆ ਸੀਗਾ, ਬਲੌਕ ਕਿਸੇ ਨੇ ਹੈਕ ਕਰ ਲਿਆ ਸੀ, ਹੁਣ ਦੁਬਾਰਾ ਉਹੀ ਚਾਲੂ ਕੀਤਾ। ਤੇ ਰਿਕਵੈਸਟ ਹੀ ਹੈ ਜੀ ਮੇਰੀ, ਠੀਕ ਹੈ, ਜਿੰਨੇ ਤੁਸੀਂ ਮੈਨੂੰ ਚਾਹਣ ਵਾਲੇ ਆ, ਰੇਨੂ ਘੋਗਾ ਬਲੌਗ ਕਰਕੇ ਜ਼ਰੂਰ ਇਹਨਾਂ ਭੈਣ ਦਾ।
ਤੇ ਜਰੂਰ ਜੀ, ਜਿਹੜੇ ਜਿਹੜੇ ਮੈਨੂੰ ਪਿਆਰ ਕਰਦੇ ਆ, ਮੇਰੀ ਆਈਡੀ ਉਹੀ ਹੈ, ਉਹੀ ਇੰਸਟਾਗ੍ਰਾਮ ਤੇ, ਉਹੀ ਯੂਟਿਊਬ ਹੈਗੀ ਹੈ ਚੈਨਲ ਤੇ, ਤੇ ਉਹਨੂੰ ਸਫਰ ਹੈ, ਕੀ ਕਹਿੰਦੇ ਆ, ਮੈਂ ਤਾਂ ਕਿੰਨਾ ਹੋ ਗਿਆ।
ਸਬਸਕ੍ਰਾਈਬ ਕਰ ਲਿਓ ਜੀ, ਸਬਸਕ੍ਰਾਈਬ। ਤੇ ਇਹਨੂੰ, ਇਹ ਵਿਚਾਰੀ ਮੇਰੇ ਵਰਗੂ ਹੋਈ ਆ, ਸਿੱਧਾ ਬੰਦਾ।
ਚਲੋ।
ਸਤਿ ਸ਼੍ਰੀ ਅਕਾਲ। ਅੱਛਾ, ਤੁਸੀਂ, ਅੱਛਾ ਠੀਕ ਆ, ਇੰਸਟਾਗ੍ਰਾਮ ਤੇ ਤੁਸੀਂ ਵੀਡੀਓ ਬਣਾਉਂਦੇ ਨਾ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ।
ਹੋਰ ਕਿਵੇਂ ਹੋ ਜੀ?
ਹਾਂਜੀ, ਭੈਣ ਨੂੰ ਤੁਸੀਂ ਜਾਣਦੇ ਹੋਵੋਗੇ ਹਨਾ? ਮੈਂ ਇਹਨਾਂ ਨੂੰ ਫਸਟ ਵਾਰ ਮਿਲਿਆ, ਪਰ ਮੈਂ ਇੰਸਟਾਗ੍ਰਾਮ ਤੇ ਵੀਡੀਓ ਦੇਖੀ ਇਹਨਾਂ ਦੀਆਂ। ਮੈਨੂੰ ਦੱਸਿਆ ਵੀ ਨਹੀਂ ਭੈਣ ਨੇ ਵੀ ਆਪਾਂ ਉਹੀ ਭੈਣ ਹੈਗੇ। ਮੈਂ ਲਾਈਕ ਕਰਦੀ ਹਾਂ ਤੁਹਾਡੀ।
ਹਾਂਜੀ, ਹਾਂਜੀ, ਮੈਂ ਵੀ ਬਹੁਤ, ਤੁਸੀਂ ਬਹੁਤ ਸੋਹਣੇ।
ਸਤਿ ਸ਼੍ਰੀ ਅਕਾਲ ਜੀ। ਤੇ ਜਿਨ੍ਹਾਂ ਦਾ ਆਪਾਂ ਨੂੰ ਇੰਤਜ਼ਾਰ ਸੀਗਾ, ਉਹਨਾਂ ਨੂੰ ਦੱਸਿਆ ਹੀ ਸੀਗਾ ਮੈਂ, ਆਪਾਂ ਚੱਲੇ ਸੀਗੇ। ਅੱਛਾ। ਤੇ ਤਾਂ ਵੀ ਤੁਹਾਨੂੰ ਕਹੀ ਜਾਂਦੇ ਸੀਗੇ, ਮੈਂ ਕਿਹਾ ਤੁਸੀਂ ਜਲਦੀ ਆ ਜਾਓ।
ਹਾਂਜੀ, ਅਸੀਂ ਜਿੱਥੇ ਜਾਣਾ ਸੀ ਉੱਥੇ ਨਹੀਂ ਗਏ, ਪਹਿਲਾਂ ਤੁਹਾਡੇ ਕੋਲ ਹੀ ਆਏ ਸੀ।
ਅੱਛਾ ਜੀ।
ਹਾਂਜੀ, ਹਾਂਜੀ।
ਚਲੋ, ਚਲੋ।
Welcome ਹੋ ਗਿਆ ਜੀ ਫਰੈਂਡ।
ਅਰਸ਼, ਮੇਰੇ ਫੋਨ 'ਚ ਬਣਾ ਦੇ ਹਨਾ।
ਆ ਦੇ ਵੀਡੀਓ।
ਵੀਡੀਓ ਬਣ ਰਹੀ ਆ।
ਮੇਰੇ ਫੋਨ 'ਚ ਹੀ ਬਣਾ ਦੇ ਜੇ ਬੋਲਦੇ ਨਾ।
ਹਾਂ ਹਾਂ, ਤੁਹਾਡਾ ਨਾਮ ਕੀ ਹੈ?
ਅਰਸ਼, ਮੇਰਾ ਨਾਮ ਬਬਲੀ।
ਬਬਲੀ। ਅੱਛਾ, ਤੁਸੀਂ ਵੀਡੀਓ ਬਣਾਓ।
ਇੱਕ ਮਿੰਟ, ਅਰਸ਼ ਨੂੰ ਵੀ ਆਨ ਕਰ ਲੈਣ ਤੋਂ ਸਾਨੂੰ।
ਬਣੀ ਜਾਂਦੀ।
ਦੂਜੀ ਤਰ੍ਹਾਂ ਬਣਾ ਲੈਣਾ ਬੇਟਾ।
ਅਰਸ਼।
ਤੇ ਉਹ ਬਾਈ ਸਾਡਾ ਮਾਰੀ ਜਾਂਦਾ ਹਾਰਨ।
ਤੇ ਉਹ ਗੱਡੀ ਉਹ ਰਹੀ, ਉਹ ਰਹੀ, ਉਹ ਭੱਜ ਲਓ, ਭੱਜ ਲਓ।
ਇੱਧਰ ਇੱਧਰ ਚੜ ਜਾਂਦੇ ਆ, ਮੋਗੇ ਨੂੰ ਚੱਲ ਵੜਦੇ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਸੋ ਪਹਿਲੀ ਵਾਰ ਮਿਲਿਆ ਨਾ ਆਪਾਂ ਨੂੰ।
ਹਾਂ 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 ਬਬਲੀ, ਫੇਰ ਭੈਣੇ ਜ਼ਰੂਰ।
ਆਪਾਂ ਵਿਹਲੇ ਟਾਈਮ।
ਹੁਣ ਆਪਾਂ ਨਿਕਲਦੇ ਆਂ ਜੀ ਫਤਿਹਗੜ੍ਹ। ਆ ਫਤਿਹਾਬਾਦ ਨਾ, ਫਤਿਹਗੜ੍ਹ ਕਹਿਤਾ ਸੀ।
ਫਤਿਹਗੜ੍ਹ।
ਫਤਿਹਾਬਾਦ। ਅੰਕਲ, ਬਣ ਗਈ ਵੀਡੀਓ। ਚਲੋ ਬੈਠੋ ਬੈਠੋ।
ਦੋਨੇ ਪਿੱਛੇ ਪਿੱਛੇ, ਮੈਂ ਦੋਨੇ ਆਗੇ ਆਗੇ।
ਬਹਿ ਗਏ ਆ।
ਦੇਖੋ, ਅਸੀਂ ਪਹੁੰਚ ਗਏ ਸੀਗੇ ਜਿੱਥੇ ਜਾਣਾ ਸੀਗਾ ਆਪਾਂ ਨੇ। ਤੇ ਇੱਥੇ ਦੇਖੋ ਤੁਸੀਂ ਗਾਈਆਂ।
ਰਤੀਆ।
ਰਤੀਏ ਪਹੁੰਚ ਗਏ ਆਪਾਂ। ਫਤਿਹਾਬਾਦ ਟੱਪ ਗਏ।
ਫਤਿਹਾਬਾਦ ਨਹੀਂ, ਫਤਿਹਾਬਾਦ ਸਾਈਡ।
ਅੱਛਾ, ਤੇ ਇੱਧਰ ਦੇਖੋ ਜੀ ਗਾਈਆਂ, ਦੇਖੋ ਜੀ ਤੁਸੀਂ ਗਾਵਾਂ, ਗਊ ਮਾਤਾ ਦੇਖੋ। ਦੇਖੋ ਜੀ, ਦੇਖੋ ਨਜ਼ਾਰੇ, ਕੀ ਬਾਤ ਹੈ। ਇੱਧਰ ਫੜ, ਗਧੀ ਵੀ ਹੈ, ਗਧੀ, ਗਧੀ ਦੇ ਉੱਤੇ ਉਹ ਟੰਗਿਆ ਹੋਇਆ ਵਿਚਾਰਿਆਂ ਦੇ। ਗਧੀ ਦਿਖਾ ਬੱਬੂ।
ਇੱਕ ਮਿੰਟ, ਮੈਨੂੰ ਉਤਰਨ ਦੇ ਮਾੜਾ ਜਿਹਾ।
ਉਹ ਦੇਖੋ। ਹਾਂਜੀ, ਆ ਮੇਰੀ ਭੈਣ ਦਿਖਾਉਂਦੀ ਆ ਤੁਹਾਨੂੰ ਬਾਹਰ ਉੱਤਰ ਕੇ। ਇਹ ਫੜੂਗੀ ਡਾਂਗ, ਫੜੂਗੀ।
आ चुके हैं। सो गाइस, हमने अभी तो बहुत पीछे हैं।
ਹਾਂ, ਚੱਲ।
ਇੱਥੇ ਫੜ ਕੇ ਬਾਹਰ ਚਾਰੇ ਤੇ ਕੋਲ ਲੈ ਲੈ।
ਡਾਂਗ ਫੜ ਲੈ ਡਾਂਗ। ਤੇ ਉਹ ਡਾਂਗ ਫੜ ਲਈ ਭੈਣ ਨੇ, ਅਸੀਂ ਲੱਗੇ ਆ ਚਾਰਨ। ਤੇ ਦੇਖੋ ਜੀ।
ਅਟ ਕੇ ਧਾਗਾ।
ਕਿਆ ਕਦੇ ਫੋਟੇ।
ਮਾਰਨਾ ਨੇ।
ਮਾਰਨਾ ਨਹੀਂ, ਪਾਸੇ ਕਰਨ ਲੱਗੀ ਆਪ ਜਾ ਕੇ। ਹਾਏ ਵੇ ਰੱਬਾ ਵੇ, ਸਾਡੀ ਕਮਲੀ ਭੈਣ, ਸਾਡੀ ਕਮਲੀ ਭੈਣ ਮਾਰੂ ਕਮਲੀ ਭੈਣ।
ਇਹ ਭੱਜ ਗਈ, ਭੱਜ ਗਈ ਆਂਟੀ, ਭੱਜ ਗਈ।
ਭੱਜ ਗਈ, ਭੱਜ ਗਈ, ਭੱਜ ਗਈ ਕਰਦੇ। ਦੇਖੋ ਜੀ, ਮਾਰਦਾ। ਲੈ ਵੀ ਇਹਨੂੰ ਸੀਗਾ ਸ਼ੌਂਕ। ਆ ਗਧੀਆਂ ਦਿਖਾ ਦੇ ਵਿਚਾਰੀਆਂ, ਦੇਖੋ ਜੀ।
ਧੁੱਪੇ ਵਿਚਾਰੀਆਂ।
ਤੇ ਉਧਰ ਉਧਰ ਚੱਲ ਚੱਲ ਦਿਖਾ। ਹਾਂ ਹਾਂ, ਜਾਣ ਦੇ, ਜਾਣ ਦੇ।
ਹੈਂ।
ਦੇਖੋ ਜੀ, ਇਹ ਹੈ ਤੇਰਾ ਝੂਟੇ ਖਾਂਦਾ ਲੱਕ ਨੀ, ਲੱਕ ਟੁਣੂ ਟੁਣੂ, ਲੱਕ ਟੁਣੂ ਟੁਣੂ, ਲੱਕ ਟੁਣੂ ਟੁਣੂ। ਲੈ ਵੀ ਉਹ ਕਹਿੰਦੀ ਵੀ ਹਾਂ। ਆ ਦੇਖੋ, ਸੁਣੋ ਉਹਦੀ ਗੱਲ, ਸੁਣੋ ਮੈਡਮ ਦੀ। ਹਾਂਜੀ ਮੈਮ।
क्या करो भाई थाने?
Yes ma'am.
कहता बड़ा थाने।
हाँ, क्या हो गया?
मारी गौवा ने हॉर्न मार मार के तंग कर रहे हो।
ਹਾਂ, ਓਹੋ। ਚਸ਼ਮਾ ਉਤਰ ਗਿਆ। ਨਹੀਂ, ਵਧੀਆ ਲੱਗਦੀ ਏ। ਕਿਉਂ ਬਸ ਕਰ।
ਰਲ ਗਈ ਭਰਾ।
ਹੈਂ, ਚਸ਼ਮੇ ਵੀ ਲਾ ਲਏ।
ਚਸ਼ਮੇ ਵੀ ਲਾ ਲਏ।
मम्मा राजस्थानी है।
हैं, मन्ने पता है, हनुमानगढ़ की है। यार, मुझे भी, मेरा भी मन कर रहा था एक बनाने का।
ਭੱਜ ਜਾ ਤੂੰ ਵੀ ਫਿਰ ਉਤਰ ਕੇ।
ਤੂੰ ਤਾਂ ਇਹਨੂੰ ਵੀ ਉਤਰਨਾ ਪਊਗਾ, ਆਪਾਂ ਦੂਜੂ ਬਣਾਉਣੀ ਹੈ ਇੰਸਟਾ ਵਾਲੀ।
ਚੱਲ ਬਾਬੂ ਉੱਤਰ, ਇੰਸਟਾ ਵਾਲੀ ਬਣਾਉਣੀ।
ਗਏ ਆ ਤੇ ਇਹ ਕਹਿੰਦੇ ਸੀ ਬਲੌਗ ਕਹਿੰਦੇ ਬਣਾ ਦੇ ਸਾਡਾ ਤੇ ਆਪਾਂ
ਸੀਗਾ ਵੀ Kirna ਗਾਈਆਂ ਚਾਰਦੀ ਦਾ ਬਲੌਗ ਆਉਣਾ ਚਾਹੀਦਾ। ਸੋ ਤੁਸੀਂ ਦੇਖ ਲਓ ਸਾਰਾ, ਅੱਜ ਮੈंने ਗਾਈਆਂ ਸਾਰੀਆਂ ਚਾਰ ਦਿੱਤੀਆਂ ਨੇ।
ਸਤਿ ਸ੍ਰੀ ਅਕਾਲ ਜੀ।
ਆਪਾਂ ਰਾਹ ਵੀ ਦਵਾ ਰਹੇ ਆ।
ਪਰ ਗਊਆਂ ਚਾਰਨੀਆਂ ਬਹੁਤ ਔਖੀਆਂ ਜੀ। ਇਹਨਾਂ ਨੂੰ ਪੁੱਛੋ ਜਵਾਕਾਂ ਨੂੰ ਜਿਹੜੇ ਚਾਰਦੇ।
ਸੋ ਮੈਂ ਰਾਹ ਦਵਾਇਆ ਜੀ ਸਾਰੀਆਂ ਗਾਈਆਂ ਨੂੰ, ਮੈਂ ਸਾਈਡ ਤੇ ਕੀਤਾ। ਚਲੋ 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 ਬੱਚਾ, ਚਲੋ ਬਾਬੂ। ਹਰਰੇ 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 ਹਰਰੇ। ਦੇਖੋ ਜੀ, ਮੇਰੀ ਭਾਸ਼ਾ ਸਮਝਦੇ ਆ ਇਹ। ਹਰਰੇ ਹਰਰੇ ਦਾ ਮਤਲਬ ਹੈ ਕਿ ਸਾਈਡ ਮੇ ਹੋ ਜਾ ਬੇਟਾ। ਹਰਰੇ। ਚਲੋ ਹੋ ਗਿਆ। ਸੋਟੀ ਲੈ ਲੈ ਰੇ ਆਪਣੀ ਭਾਈ ਸੋਟੀ, ਤੇਰੀ ਬਹੂ ਮਿਲੇਗੀ ਤੈਨੂੰ ਮੋਟੀ। ਭਾਈ ਲੈ ਸੋਟੀ ਵਾਲਾ ਭਾਈ ਕਿੱਧਰ ਗਿਆ ਰੇ? ਅਰੇ ਸੋਟੀ ਪਕੜ ਲੈ ਰੇ। ਅਰੇ ਭਾਈ ਤੁਹਾਡੀ ਡਾਕੜੀ ਪਕੜ ਲੈ ਰੇ।
ਫੜਾ ਦੇ ਸੋਟੀ।
ਅਰੇ ਬੇਟਾ।
ਅਰੇ ਭਾਈ ਸੋਟੀ ਵਾਲੇ।
ਉਹ ਫੜਾ ਦੇ ਸੋਟੀ। ਉਹ ਖੜੇ ਆ।
ਭਾਈ ਨੂੰ ਪਤਾ ਹੈ ਕਿ
ਇੱਧਰ ਹੋ ਜਾਓ।
ਸੋ ਫਰੈਂਡ, ਇਹ ਸੀ ਸਾਡਾ ਮਜ਼ਾਕ, ਸਾਡਾ ਬਲੌਗ। ਵੱਧ ਤੋਂ ਵੱਧ, ਠੀਕ ਹੈ ਜੀ, ਦਿਲ ਭੇਜ ਦਿਓ ਲਾਲ। ਤੇ ਇਹ ਬੱਚੇ ਦਾ ਮੈਨੂੰ ਬਹੁਤ ਵਧੀਆ ਲੱਗਿਆ ਬਾਬੂ ਨੂੰ ਮਿਲ ਕੇ, ਠੀਕ ਹੈ। ਇਹਨੇ ਮੈਨੂੰ ਸੋਟੀ ਦਿੱਤੀ ਹੈ, ਸੰਗਦਾ ਵਿਚਾਰਾ।
ਮੈਂ ਤਾਂ ਪਾਕਿਸਤਾਨ की हूँ, ठीक है बेटा? हाँ, लो।
2 ਕਿਲੋ ਜੀ।
ਉਹ ਵੀ 2 ਕਿਲੋ। ਅੰਬ?
ਅੰਬ 100 ਦੇ 1.25 ਕਿਲੋ।
ਕੀ ਲਈਏ ਭਈਆ?
ਲੈ ਲਓ।
ਕੇਲੇ ਕੱਚੇ ਜਿਹੇ ਲੱਗਦੇ ਦੇਖਣ ਨੂੰ। ਆ ਕਰਾ, ਕੇਲੇ ਪਾ ਦੇ। 2.5 ਕਿਲੋ ਪਾ ਦੇ।
ਆ ਫੜੋ।
ਭੁੱਖ।
ਤੇ ਕੇਲੇ ਦਵਾਏ ਆ, ਕਹਿੰਦੀ ਇੱਕ ਕੇਲਾ ਮੇਰੇ ਵਾਸਤੇ ਸਪੈਸ਼ਲ ਲੈ ਆਓ।
ਇੱਕ ਰਿਸ਼ਤੇਦਾਰੀ ਕੱਢ ਕੇ ਕੇਲਾ ਲਈ, ਕਹਿੰਦੀ ਹਨੂਮਾਨਗੜ੍ਹ ਤੁਹਾਡੀ ਰਿਸ਼ਤੇਦਾਰੀ ਆ।
ਮੈਂ ਤੇਰੇ ਨਾਮ ਤੇ ਲਿਆਈ ਆ, Kiran bathinda.
ਨਹੀਂ, ਹਾਂ, ਨਹੀਂ, ਸੱਚੀ।
ਪੁੱਛ ਲਓ।
ਕੀ ਕਹਿੰਦੀ?
ਆਈਡੀ ਕੱਢ ਲਿਓ, ਕਹਿੰਦਾ ਮੇਰੇ ਵਾਸਤੇ ਇੰਨਾ ਹੀ ਬਹੁਤ ਹੈ, ਮੇਰੀ ਰੇਹੜੀ ਦੀ ਤੁਸੀਂ ਵੀਡੀਓ ਬਣਾ ਲਈ।
ਹਾਂ।
ਮੈਂ ਕਿਹਾ Kirna
ਹਾਏ, ਇੱਕ ਕੇਲੇ 'ਚ ਪ੍ਰਮੋਸ਼ਨ ਕਰਾ ਗਿਆ।
ਉਹਨੂੰ ਇਹਨੂੰ ਧਿਆਨ ਨਾਲ ਖਾ ਲੈ ਬਸ ਵਧੀਆ ਕਰਕੇ।
ਠੀਕ ਆ।
ਇਹਨੂੰ ਪੂਰਾ ਪਾਉਣਾ ਹੱਕ ਮੁੰਡਾ
ਓਏ, ਕੇਲਾ ਛਿੱਲ ਕੇ ਨਹੀਂ ਖਾਣਾ ਚਾਹੀਦਾ।
ਆ ਚੱਕ ਭੈਣੇ, ਮੈਂ ਤਾਂ ਤੋੜ ਲਿਆ, ਤੂੰ ਖਾ ਲਾ ਹੁਣ ਭਾਵੇਂ ਤੇਰਾ ਆਇਆ।
ਹਾਂ।
ਬਾਹਰੋਂ ਲੱਗੀ ਜਾਂਦਾ ਹੈ ਆਂਟੀ ਜੀ, ਬਾਹਰੋਂ ਲੱਗਦਾ ਐਡਾ।
ਨਹੀਂ, ਖਾ ਲੈ ਯਾਰ।
ਬੱਚੇ ਆ ਗਏ ਆਪਾਂ ਨੂੰ ਲੈਣ ਵਾਸਤੇ, ਰਤੀਏ ਪਹੁੰਚ ਗਏ ਆਪਾਂ।
ਉਹ ਸਰਦਾਰ ਜਿਹੜੇ ਜਾਈ ਜਾਂਦੇ, ਉਹ ਲੈਣ ਆਏ ਆਪਾਂ ਨੂੰ।
ਉਹ ਸਰਦਾਰ ਮੁੰਡਾ ਬਾਈ ਮਲਕੀਤ ਦਾ ਬੇਟਾ ਹੈਗਾ ਤੇ ਲੈਣ ਵਾਸਤੇ ਆ ਗਏ। ਕਹਿੰਦੇ ਭੂਆ ਜੀ ਤੁਸੀਂ ਆ ਗਏ। ਭੂਆ ਤਾਂ ਨਹੀਂ ਪਰ ਕਿਹਾ ਆਪਾਂ ਨੂੰ, ਪਰ ਆਂਟੀ ਜੀ ਤੁਸੀਂ ਕਹਿੰਦਾ।
ਆਂਟੀ ਕਿਆ?
ਹਾਂ, ਅੱਛਾ।
ਅੱਛਾ, ਆਹ ਗਲੀ ਚ ਹੈਗਾ।
ਸੋ ਇਸ ਗਲੀ ਦੇ ਵਿੱਚ, ਹਾਂਜੀ ਠੀਕ ਆ।
ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਹੋ ਵੈਸੇ।
ਤੁਸੀਂ ਵੈਸੇ ਸਾਰੇ ਜਾਣਦੇ ਹੀ ਹੋ ਉਹਨਾਂ ਨੂੰ, ਬਾਈ ਨੂੰ। ਹਾਂ ਓਏ,
ਇੰਸਟਾ ਤੇ ਫੇਮਸ ਆ।
ਇੰਸਟਾ ਤੇ, YouTube ਤੇ, ਫੇਸਬੁੱਕ ਤੇ ਤੇ ਮੌਜ ਐਪ ਤੇ।
ਹਾਂਜੀ, ਤੇ ਮੋਜ ਐਪ ਤੇ।
ਉਹ ਦੇਖੋ ਘਰ, ਹਾਂ ਹਾਂ ਹਾਂ, ਆਹੀ ਦੇਣੀ ਹੁੰਦੀ ਆ ਮੈਂ। ਗੱਡੀ ਵਾਪਸ ਨਿਕਲ ਤਾਂ ਜਾਊ ਆਪਣੀ।
ਅਸੀਂ ਹਾਂ ਹਾਂ,
ਔਰ ਆਪਾਂ ਤਾਂ ਕੱਢ ਦਿਆਂਗੇ ਉਹਨਾਂ ਦੇ ਘਰੋਂ ਚੋਂ।
ਆਹ ਘਰ ਹੈ ਜੀ।
ਹਾਂ, ਆ ਗਏ ਜੀ ਆਪਾਂ ਬਾਈ ਮਲਕੀਤ ਦੇ। ਤੁਸੀਂ ਬਣਾ ਲਓ ਬਾਈ, ਆ ਜਾਓ। ਪਹੁੰਚ ਚੁੱਕੇ ਹਨਾ ਰਤੀਏ ਬਾਈ ਮਲਕੀਤ ਦੇ ਘਰੇ।
ਇੱਕ ਵੀ ਡੱਬਾ ਦੁਬਾਰਾ ਸਟਾਰਟ ਕਰੋ ਨਾ।
ਨਹੀਂ ਨਹੀਂ, ਤੇ ਸੋ ਦਿਖਾਉਂਦੇ ਆ ਤੁਹਾਨੂੰ ਬਾਈ ਦੇ ਘਰੇ ਆਪਾਂ ਜਾ ਪਹੁੰਚ ਕੇ ਤੁਹਾਨੂੰ ਵੀ ਮਿਲਾਉਂਦੇ ਆ, ਠੀਕ ਹੈ ਜੀ। ਸੋ ਤੇ ਦੇਖ ਸਕਦੇ ਹੋ ਤੁਸੀਂ ਤੇ ਤੁਸੀਂ ਜਾਣਦੇ ਹੀ ਇਹਨਾਂ ਨੂੰ, ਬਾਈ ਵਰਗਿਆਂ ਨੂੰ।
ਆਜੋ ਆਜੋ।
ਤੇ ਹਾਏ, ਮੈਨੂੰ ਤਾਂ ਡਰ ਲੱਗਦਾ ਮੈਂ ਦੇਖੀ। ਆ ਜਾਓ ਜੀ। ਨਿਕਲੇ ਨਹੀਂ ਗਿਆ ਬੂਆ ਤੋਂ।
ਫਸ ਗਏ ਉਹ। ਤੋ ਆਪਾਂ ਪਹੁੰਚ ਚੁੱਕੇ ਜੀ ਉਹਨਾਂ ਦੇ ਘਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੈ ਜੀ। ਹਾਂਜੀ, ਤੇ ਬੇਟੀ ਆ ਬਾਈ ਜੀ ਦੀ। ਤੇ
ਸਤਿ ਸ਼੍ਰੀ ਹੋਰ ਵੀਰੇ?
ਸਤਿ ਸ਼੍ਰੀ ਅਕਾਲ। ਹੈਲੋ ਕਾਕੇ,
ਹੈਲੋ ਨਹੀਂ ਮਿਲਾਂਦਾ ਇਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਠੀਕ ਹੋ? ਹਾਂਜੀ, ਬੋਲੋ। Kirna ਹੀ ਅੱਜ ਸਾਡੇ ਘਰੇ। ਇਹਨਾਂ ਨੂੰ ਅਸੀਂ, ਸਾਡਾ ਕੱਲ ਦਾ ਬਹੁਤ ਜ਼ਿਆਦਾ ਮਨ ਸੀਗਾ ਜੀ। ਅਸੀਂ ਗਏ ਸੀ ਭੈਣ ਦੇ ਕੱਲ ਗਏ ਸੀ, ਉੱਥੇ ਹੀ ਪਲੈਨਿੰਗ ਬਣਾਈ ਸੀ ਵੀ ਆਪਾਂ ਜਾਣਾ। ਤੇ ਵੀਰ ਜੀ, ਅੱਛਾ, ਸੋ ਆਜੋ ਬੁਲਾਉਂਦੇ ਆਪਾਂ ਬਾਈ ਜੀ ਨੂੰ।
ਸਤਿ ਸ੍ਰੀ ਅਕਾਲ।
ਆਜੋ ਜੀ।
ਬਹੁਤ ਦੇਖਿਆ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆਜੋ ਆਜੋ।
ਚਲੋ ਜੀ।
ਅੰਦਰ ਹੀ ਹੈ ਬਾਈ?
ਹਾਂ, ਅੰਦਰ ਹੀ ਬੈਠਾ ਹਾਂ।
ਸੋ ਬਾਈ ਜੀ ਉਹ ਬੈਠੇ ਆ, ਸਾਰੇ ਜਾਣੇ ਤੁਸੀਂ ਜਾਣਦੇ ਹੀ ਹੋ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਵੀਰੇ?
ਆਪਣੇ ਸੁਣਾਓ।
ਹਾਂਜੀ, ਬਹੁਤ ਵਧੀਆ। ਸਾਡੇ ਭਰਾ ਜੀ ਤੇ ਠੀਕ ਹੋ ਵੀਰੇ?
ਵਧੀਆ ਵਧੀਆ ਭੈਣ ਜੀ, ਬਹੁਤ ਵਧੀਆ ਜੀ।
ਤੇ ਸਾਡਾ ਕੱਲ ਦਾ ਬਹੁਤ ਮਨ ਸੀਗਾ ਤੇ ਅਸੀਂ ਇਹਨੂੰ ਬੜਾ ਦੇਖਦੇ ਹੁੰਦੇ ਆ, ਇਹਨੂੰ ਅਸੀਂ ਬਹੁਤ ਦੇਖਦੇ ਹਾਂ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਪਹੁੰਚੇ ਹੋ। ਵੇਖੋ, ਤੁਹਾਨੂੰ ਜਾਣਦਾ ਵੀ ਹੈ।
ਹਾਂਜੀ ਹਾਂਜੀ, ਦੇਖਦੇ ਹਾਂ ਅਸੀਂ।
ਹਾਂਜੀ।
ਤੇ ਹੋਰ ਸਾਰੇ ਖੈਰ ਸੁੱਖ ਆ ਜੀ, ਰਾਜੀ ਖੁਸ਼ੀ?
ਹਾਂ, ਸਭ ਵਧੀਆ ਵਧੀਆ, ਸਭ ਵਧੀਆ ਜੀ। ਬੈਠੋ ਜੀ, ਬੈਠੋ ਜੀ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ Kirna ਜੀ, ਅੱਜ ਆਪਾਂ ਆਏ ਹਾਂ ਹਨਾ ਰਤੀ। ਬੜਾ ਪਿਆਰਾ, ਬਹੁਤ ਕਿਊਟ ਬੱਚਾ ਹੈ, ਬਹੁਤ ਜ਼ਿਆਦਾ। ਓਏ ਗੰਦੀ ਬਾਤ, ਗੰਦੀ ਬਾਤ, ਇੰਨਾ ਪਿਆਰ ਵੀ ਨਹੀਂ ਚੰਗਾ, ਇੰਨਾ ਵੀ ਨਹੀਂ ਚੰਗਾ ਪਿਆਰ।
ਮੈਂ ਗੋਰੇ ਚੜਦਾ ਹੀ ਤੇ ਆਦੀ ਵਰਗੇ।
ਸੋ ਬਣੇ ਰਹੋ ਜੀ ਬਲੌਗ ਦੇ ਨਾਲ, ਠੀਕ ਆ। ਸਾਨੂੰ ਬਹੁਤ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ, ਬਹੁਤ ਵਧੀਆ ਨੇ। ਤੇ ਸੋ ਬਣੇ ਰਹੋ ਬਲੌਗ ਦੇ ਨਾਲ। ਬਾਈ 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 ਬੋਲੋ ਕੁਛ ਮਾੜਾ ਜਿਹਾ। ਦੋ ਲਫ਼ਜ਼ ਬੋਲੋ।
ਭੈਣਾਂ ਜੀ, ਮੈਨੂੰ ਮਿਲਣਾ ਹੀ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ।
ਸਾਨੂੰ ਵੀ ਫੋਨ ਜਦੋਂ ਕਰਿਆ, ਮੈਸੇਜ ਕਰਿਆ ਨਾ, ਮੈਨੂੰ ਵੀ ਦਿਲ ਦੇ ਵਿੱਚ ਆਇਆ ਹਾਂ ਭੈਣ ਜੀ ਹੁਣ ਮਿਲਣਾ ਹੀ।
ਖੁਸ਼ੀ ਹੁੰਦੀ ਹੈ ਬਹੁਤ ਜ਼ਿਆਦਾ ਬਾਈ, ਮੈਂ ਤਾਂ ਬਹੁਤ ਦਿਨਾਂ ਦੀ ਤਿਆਰ ਆ, ਮੈਨੂੰ 3-4 ਮਹੀਨੇ ਹੋ ਗਏ।
ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ, ਹੱਸਦੇ ਵਸਦੇ ਰਹੋ।
ਮੈਂ ਕਿਹਾ ਮੈਂ ਬਾਈ ਨੂੰ ਮਿਲ ਕੇ ਆਉਣਾ, ਮੈਂ ਭੈਣ ਨੂੰ ਮਿਲ ਕੇ ਆਉਣਾ। ਮੈਂ ਕਿਹਾ ਨਾਲੇ ਸਾਡੇ ਰਾਏ ਸੀ ਤੇ ਮੈਂ ਆਪਣੇ, ਹਨਾ?
ਹਾਂ।
ਤੇ ਹੁਣ ਤੁਸੀਂ ਮੈਂ ਦੇ
ਤੁਸੀਂ ਸਾਰੇ ਜਾਣੇ ਬਾਈ ਜੀ ਨੂੰ ਜਾਣਦੇ ਹੀ ਹੋ, ਇੰਸਟਾ ਤੇ, ਫੇਸਬੁੱਕ ਤੇ ਤੇ YouTube ਤੇ ਧੱਕ ਪਾ ਰੱਖੀ ਹੈ।
ਕੋਈ ਨੀ, ਬਾਈ ਨੂੰ ਪਰੇ ਪਿਓ।
ਦੇਖਿਆ ਜੀ, ਦੇਖਿਆ ਜੀ।
ਹਲ ਵੀਰੇ।
ਇਹ ਤਾਂ ਪੂਰਾ ਪੂਰਾ। ਤੇ ਆਪਾਂ ਪਹਿਲਾਂ ਪੀਤਾ ਪਾਣੀ, ਉਸ ਤੋਂ ਬਾਅਦ ਪੀਤਾ ਆਪਾਂ ਲਾਲ ਰੰਗ ਦੀ, ਲਾਲ ਰੰਗ ਦੀ ਡਿਊ ਆ, ਕੁਛ ਹੋਰ ਨਾ ਸਮਝ ਲਓ ਭਰਾਵਾ। ਸੰਤਰੇ ਵਾਲਾ ਮਿਲਿਆ ਅੱਜ, ਸੰਤਰੇ ਵਾਲਾ ਖੱਟੇ ਰੰਗ ਦਾ।
ਆਹ ਹੁੰਦਾ ਜੀ ਉਹ।
ਹਾਏ ਦਿਆ। ਤੇ ਠੰਡੇ ਤੱਤੇ ਪੀ ਕੇ ਹੁਣ ਆਪਾਂ ਪੀ ਰਹੇ ਹਾਂ ਜੀ ਚਾਹ।
ਉਹ ਪਹਿਲਾਂ ਕਿਹਦੇ ਪਾਈਆਂ ਸੀ ਆਪਾਂ?
ਉਹ ਫੜਾ ਜੀ।
ਚਾਹ ਹੈਗੀ ਜੀ ਕੁੱਟਰ ਦੇ ਪੋਚੇ ਵਰਗੀ, ਤੇ ਪਹਿਲੀ ਘੁੱਟ ਪੀਤੀ ਆ ਤੇ ਗਿੱਟੇ 'ਚ ਜਾ ਵੱਜੀ ਆਪਣੇ।
ਕੀ ਹੈਗੀ?
ਕੁੱਟਰ ਦੇ ਪੋਚੇ ਵਰਗੀ ਤੇ ਸਵਾਦ। ਸਾਡੇ ਉੱਧਰ ਕਹਿੰਦੇ ਆ, ਸਾਡੇ ਚੱਲਦੀ ਆ। ਕੁੱਟਰ ਦਾ ਪੋਚਾ ਉਹ ਹੁੰਦਾ ਵੀ ਕਹਿਣ ਦਾ ਮਤਲਬ ਕਿ ਨਿਰਾ ਦੁੱਧ ਹੀ ਹੈ ਇਹ।
ਅੱਛਾ ਜੀ।
ਤੇ ਘੈਂਟ ਆ।
ਮੈਂ ਹੋਰੀ ਕੁਝ ਸਮਝੀ।
ਵੀ ਪੋਚਾ ਉਹਨੂੰ ਕਹਿੰਦੇ ਜਿਹੜਾ ਆਪਾਂ ਕੱਚੀਆਂ ਕੰਧਾਂ ਨੂੰ ਪਹਿਲਾਂ ਪੋਚੇ ਲਾਉਂਦੇ ਹੁੰਦੇ ਸੀਗੇ, ਚੀਕਨੀ ਮਿੱਟੀ ਦਾ ਪੋਚਾ, ਉਹ ਵੱਜਦਾ ਕੁੱਟਰ ਦਾ ਪੋਚਾ।
ਹਾਂ,
ਸੋ ਇਹ ਉਹੀ ਚੀਜ਼ ਹੈ ਜੀ, ਬਹੁਤ ਸਵਾਦ ਹੈ, ਠੀਕ ਹੈ। ਤੇ ਇੱਧਰ ਆਹ ਕਿਰਲੀ ਦੇ ਆਂਡੇ ਅਸੀਂ ਖਾ ਲਏ ਆ ਤੇ ਹੁਣ ਦੂਜੇ ਆ ਗਏ।
ਹੁਣ
ਪਾਥੀਆਂ ਪਾਥੀਆਂ।
ਆ ਚੱਕ ਲਿਆ ਅੰਕਲ ਨੇ ਇੱਕ ਪਾਥੀ।
ਨਾ ਬਸ ਨਾ ਕਦੇ ਖਾਧੀ ਨੀ।
ਇਹ
ਚੱਕ ਜਾ ਕੇ ਬਣਾ, ਬਣਾ ਬਣਾ ਸਾਰਾ। ਹਾਂ, ਬਣਾਈ ਕਰੀ ਉਹ। ਆਓ ਵੇਖੋ ਜੀ, ਜੇਬ ਚ ਪਾਉਂਦੇ ਹੋਏ ਬਿਸਕੁਟ ਲੁਕੋ ਲਿਆ।
ਕਿਹੋ ਜਿਹਾ ਟੇਸਟ ਅੰਕਲ?
ਸੋ ਬਹੁਤ ਵਧੀਆ ਲੱਗਿਆ ਮਿਲ ਕੇ ਬਾਈ ਅੱਗਿਆਂ
ਬਣੇ ਰਹੋ ਜੀ।
ਸਤਿ ਸ੍ਰੀ ਅਕਾਲ ਜੀ।
ਨੂੰ, ਬਹੁਤ ਨੇਚਰ ਪੱਖੋਂ ਵਧੀਆ ਨੇ।
ਅਸੀਂ ਆਏ ਹਾਂ ਬੀਜੀ ਕੋਲੇ, ਮਲਕੀਤ ਕੋਲੇ।
ਸੋ ਅਸੀਂ ਜਾਣ ਲੱਗੇ ਸੀਗੇ ਜੀ। ਇੱਥੇ ਬਣਾਉਂਦੇ ਹਾਂ ਆਪਾਂ ਇੰਸਟਾਗ੍ਰਾਮ ਤੇ ਇੱਕ ਅੱਧੀ ਵੀਡੀਓ ਬਾਈ ਨਾਲ। ਤੇ ਬਾਕੀ ਬਾਈ ਦਾ ਘਰ ਬਹੁਤ ਸੋਹਣਾ, ਬਾਈ ਮਲਕੀਤ ਦਾ, ਬਹੁਤ ਮਿਹਨਤ ਕਰਦੇ ਆ ਵਿਚਾਰੇ ਦੋਨੇ ਜੀ। ਤੇ ਵਿਚਾਰਾ ਫੇਰ ਵੀ ਦੇਖ ਲਓ ਹਨਾ, ਤੇ ਲੋਕ ਨਾ ਵੀ ਗਲਤ ਫਲਤ ਵਿਚਾਰੇ ਨੂੰ ਬੋਲਦੇ ਆ ਜੀ। ਪਲੀਜ਼ ਸੋ ਰਿਕਵੈਸਟ ਆ ਵੀਰੇ ਨੂੰ ਕੋਈ ਗਲਤ ਨਾ ਬੋਲਿਆ ਕਰੋ, ਮਿਹਨਤ ਕਰਦੇ ਆ ਅਗਲੇ ਆਪਦੀ।
ਚਲੋ।
ਘਰ ਦਿਖਾਇਓ ਮਾੜਾ ਜੀ, ਇੱਧਰ ਇੱਧਰ ਦੇਖੋ ਜੀ, ਬਹੁਤ ਘੈਂਟ ਗੱਲਬਾਤ ਆ, ਬਹੁਤ ਜ਼ਿਆਦਾ।
ਕਿਹਦੀ ਵੀ?
ਤੇਰੀ ਤੁਹਾਡੀ ਵੀ ਘੈਂਟ ਆ।
ਗੱਲ ਸੁਣ ਲਓ।
ਜਾਓ ਬਾਈ, ਤੁਸੀਂ ਫੋਟੋ ਕਰਾ ਲਓ।
ਘਰ ਬਹੁਤ ਸੋਹਣਾ।
ਸੋ ਇੱਧਰ ਹੋ ਰਹੀਆਂ ਜੀ ਫੋਟੋ ਤੇ ਫੋਟੋ ਸ਼ੂਟ ਹੋ ਰਹੀ ਆ, ਫਿਰ ਬਣਾਵਾਂਗੇ ਇੰਸਟਾ ਤੇ ਵੀਡੀਓ। ਟੱਪ ਟੱਪ ਮੁੰਡਾ।
ਅਰੇ ਤੂੰ ਬੋਲਦੀ ਚਲੋ ਨਾ ਚੱਕ ਕੇ।
ਉਹ ਬਹੁਤ ਵਧੀਆ ਬਾਈ ਦਾ ਘਰ ਹੈ। ਬਾਈ ਨੇਚਰ ਵੀ ਬਹੁਤ, ਨੇਚਰ ਪੱਖੋਂ ਵੀ ਬਹੁਤ ਘੈਂਟ ਆ ਬਾਈ।
ਆ ਜਾਓ ਆਂਟੀ ਜੀ।
ਤੇ ਖਾਸ ਗੱਲ ਇਹਨਾਂ ਦੀ ਇਹ ਹੈ ਕਿ ਇਹ ਮੇਰੇ ਬੇਟੇ ਨੂੰ ਬਹੁਤ ਪਿਆਰ ਕਰਦੇ ਆ। ਕਹਿੰਦੀ ਮੇਰਾ ਬੇਟਾ ਹੈਗਾ।
ਆ ਪੁੱਤਰ ਹੈ ਜੀ। ਵੱਡਾ ਜੀ।
ਹਾਂ, ਪੁੱਤਰ ਹੈ ਕਹਿੰਦੀ ਮੇਰਾ ਵੱਡਾ। ਤੇ thank you ਭੈਣੇ ਇੰਨਾ ਪਿਆਰ ਦੇਣ ਲਈ। ਤੇ ਸੋ ਬਣੇ ਰਹੋ ਜੀ ਬਲੌਗ ਦੇ ਨਾਲ।
ਲੈ ਵੀਡੀਓ ਕੌਣ ਬਣਾਊਗਾ? ਇਸ ਹਿਸਾਬ ਤੇ ਵੀਡੀਓ ਬਣਾਉਣੀ ਹੈ ਕਿ ਸਾਰੇ ਵਿੱਚ ਆ ਵੀ ਜਾਣਾ ਤੇ ਸਾਰਾ ਵਧੀਆ ਤੇ।
ਬੇਟਾ ਬੇਟਾ। ਹਾਂਜੀ, ਸੋ ਆਪਾਂ ਜਾਣ ਲੱਗੇ ਆ ਤੇ ਆਪਾਂ ਇੱਥੇ ਇੰਸਟਾਗ੍ਰਾਮ ਤੇ ਬਣਾਈਆਂ ਰੀਲਾਂ ਤੇ ਬਾਈ ਦੇ ਚੈਨਲ, ਬਾਈ ਤੁਹਾਡੇ ਦਾ ਨਾਮ ਕੀ YouTube ਦਾ?
ਮੇਰਾ YouTube ਦਾ ਚੈਨਲ ਨਾਮ ਹੈ ਜੀ ਮਲਕੀਤ ਮਨੂ ਨਾਮ ਹੈ ਜੀ, ਉਹ ਸਰਚ ਮਾਰ ਕੇ ਨਿਕਲਦਾ ਹੈ ਜੀ।
ਤੇ ਫੇਸਬੁੱਕ?
ਤੇ ਫੇਸਬੁੱਕ ਮਲਕੀਤ ਸਿੰਘ ਦੇ ਨਾਮ ਤੋਂ ਹੈ, ਪੇਜ ਮਲਕੀਤ ਰਾਏ ਦੇ ਨਾਮ ਤੋਂ ਹੈ ਜੀ, ਇੰਸਟਾ ਤੁਹਾਨੂੰ ਪਤਾ ਹੀ ਹੈ ਮਲਕੀਤ ਰਤੀਆ ਦੇ ਨਾਮ ਤੋਂ ਹੈ ਜੀ।
ਇੱਕ ਹੋਰ ਆਈਡੀ ਹੈਗੀ, ਇੱਕ ਹੋਰ ਆਈਡੀ।
ਤੇ ਇੱਕ ਨਵਦੀਪ ਕੌਰ ਵਲੌਗ ਦੇ ਨਾਮ ਤੋਂ ਆਈਡੀ ਹੈ ਮਨਪ੍ਰੀਤ ਦੀ, ਉਹਨੂੰ ਵੀ ਜ਼ਰੂਰ ਸਪੋਰਟ ਕਰਿਓ ਜੀ।
ਤੇ ਤੁਸੀਂ ਜਰੂਰ ਸਬਸਕ੍ਰਾਈਬ ਕਰਿਓ ਜੀ। ਦੇਖੋ ਮਿਹਨਤ ਕਰਦੇ ਆ ਹਨਾ, ਇਹ ਵੀ ਮਿਹਨਤ ਹੀ ਹੈ ਜੀ, ਬਹੁਤ ਔਖਾ ਕੈਮਰੇ ਅੱਗੇ ਆਉਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ ਜੀ।
ਤੇ ਭੈਣਾਂ ਦਾ ਦੋਨਾਂ ਦਾ ਧੰਨਵਾਦ ਜੀ, ਇੰਨੀ ਦੂਰੋਂ ਸਾਨੂੰ ਚੱਲ ਕੇ ਇੱਥੇ ਮਿਲਣ ਆਏ, ਸਾਨੂੰ ਇਸ ਲਾਇਕ ਸਮਝਿਆ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ।
ਹੈਂ ਜੀ।
ਮੇਰਾ ਵੀ ਕਰ, ਮੈਂ ਗੱਡੀ ਤੇ ਲੈ ਕੇ ਆਇਆ।
ਹਾਂਜੀ,
ਹੋਰ ਇਹ ਜੀ ਆਪਣੇ
ਗੱਡੀ ਚਲਾ ਕੇ ਆਏ ਜੀ। ਤੁਹਾਡਾ ਧੰਨਵਾਦ ਵੀਰੇ, ਧੰਨਵਾਦ ਬਹੁਤ ਬਹੁਤ।
ਮੈਂ ਲੈ ਕੇ ਆਇਆ ਕਿਤੋਂ ਆ
ਖੁਸ਼ ਰਹੋ ਮੇਰੇ ਵੀਰ, ਹੱਸਦੇ ਵਸਦੇ ਰਹੋ, ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਜੀ।
ਚੜ੍ਹਦੀ ਕਲਾ ਚ ਰੱਖੇ ਸਾਰੇ ਨੂੰ।
ਹਾਂਜੀ।
ਤੇ ਸੋ ਜਾਣ ਲੱਗੇ ਜੀ ਘਰੇ, ਬਣੇ ਰਹੋ ਬਲੌਗ ਦੇ ਨਾਲ।
ਆਏ ਰੱਖੇ ਬਾਬਾ, ਸਹੀ ਗੱਲ ਹੈ।
ਲਾਸਟ ਲਾਸਟ ਇੱਧਰ।
ਹਾਂਜੀ ਫਰੈਂਡ, ਹੁਣ ਆਪਾਂ ਲੱਗੇ ਚੱਲਣ।
ਤੇ
ਤੇ
ਆ ਜਾਓ ਯਾਰ।
ਇੱਕ ਲੈ ਪਾ ਲਓ ਭਾਈ ਤੁਸੀਂ ਜਾ ਕੇ ਚੱਲੇ ਆ।
ਬਾਈ ਕਹਿੰਦਾ ਗਾ ਵੀ ਭਾਈ ਤੁਸੀਂ ਅੱਜ ਰਹੋ, ਸਵੇਰੇ ਮੈਂ ਆਪੇ ਭੇਜ ਦੂੰ ਧੱਕੇ ਨਾਲ, ਤੁਹਾਨੂੰ ਧੱਕੇ ਮਾਰ ਮਾਰ ਕੇ ਭੇਜੂਗਾ ਕਹਿੰਦਾ।
ਲਓ ਇੱਕ ਮਿੰਟ, ਮੈਨੂੰ ਇੱਕ ਵਾਰ
ਭਾਈ ਹੁਣ ਵੀਰ ਜੀ ਨਹੀਂ, ਆਪਾਂ ਆ ਗਏ ਥਾਣੇ ਆਏ ਆਪਾਂ ਆਪਦੀ ਮਰਜ਼ੀ ਨਾਲ, ਜਾਣਾ ਵੀ ਆਪਦੀ ਮਰਜ਼ੀ ਨਾਲ ਹੈ, ਤੇ ਵੀਡੀਓ ਜਿੰਨੀਆਂ ਵੀਰਾ ਕਹਿੰਦਾ ਨਾ ਪਾ ਲਓ।
ਹਾਂ ਆ ਜਾਓ ਜਾ ਮਰਜ਼ੀ ਨਾਲ।
ਨਹੀਂ ਭਾਬੀ ਵਧੀਆ।
ਚੱਲ ਠੀਕ ਹੈ ਜੀ ਵੀਰ ਜੀ, ਚੱਲਦੇ ਆ।
1 2 3 ਸਟਾਰਟ।
ਚਲੋ ਠੀਕ ਹੈ ਵੀਰ ਜੀ, ਜਾਂਦੇ ਅਸੀਂ, ਠੀਕ ਹੈ ਜੀ।
ਨਾ ਅੱਜ ਤਾਂ ਰਹੋ ਜੀ,
ਨਹੀਂ ਵੀਰੇ, ਸਾਨੂੰ ਘਰੇ ਜ਼ਰੂਰੀ ਹੈ ਜਾਣਾ।
ਰਹਿ ਜਾਓ ਜੀ। ਮੈਂ ਤੁਹਾਨੂੰ ਦੱਸਿਆ ਸਵੇਰ ਹੁੰਦੇ ਸਾਰ 5 ਨਹੀਂ ਵੱਜਣ ਦਾ ਪਹਿਲਾਂ ਕਹੂੰਗਾ ਜਾਓ।
ਹਾਂ
ਅਸੀਂ ਜਾਣ ਤੋਂ ਪਹਿਲੇ ਚੱਲਦੇ ਆ ਜੀ।
ਸੱਚੀ ਇੱਕ ਮਿੰਟ ਨਹੀਂ ਰੱਖਦਾ ਫਾਲਤੂ, ਪਰ ਅੱਜ ਰਹਿ ਜਾਓ।
ਬਾਈ ਬਾਈ ਜੀ, ਤੁਹਾਡੇ ਘੱਲਣ ਤੋਂ ਪਹਿਲਾਂ ਹੀ ਸਾਨੂੰ ਆਦੀ ਜਾ ਵੜ ਤੋਂ ਭਰਾਵਾ।
ਕਹਿਣ ਤੋਂ ਪਹਿਲੇ ਜਾਂਦੇ ਹਾਂ।
ਧੱਕੇ ਮਾਰੋਗੇ ਕੀ ਫਾਇਦਾ ਭਰਾਵਾ ਸੀ।
ਹਾਂ,
ਨਾ ਨਾ ਧੱਕੇ ਨਹੀਂ ਮਾਰਦਾ, ਨਾ ਪਿਆਰ ਨਾਲ ਕਹੂੰਗਾ ਜੀ, ਐ ਧੱਕੇ ਨਹੀਂ ਮਾਰਦਾ ਜੀ। ਚਲੋ ਖੁਸ਼ ਰਹੋ ਜੀ।
ਸੋ ਖੁਸ਼ ਰਹੋ ਜੀ ਸਾਰੇ, ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤਰੱਕੀ ਦੇਵੇ। ਹੈਂ? ਚਲੋ ਠੀਕ ਹੈ ਯਾਰ, ਆ ਜਾਓ। ਪਿੱਛੇ ਰਹਿ ਕੀ ਗਿਆ,
Kirna
ਲੈ ਲੈ ਲੈ
ਆਪਾਂ ਚੱਲੇ ਹਾਂ।
ਥੋੜਾ ਜਿਹਾ ਗਾਣਾ ਸੁਣਾ
ਕਹਿਣ ਆਈਏ ਕੁਛ।
ਹਾਂ,
ਥੋੜਾ ਜਿਹਾ ਗਾਣਾ ਸੁਣਾ ਦੇ ਵੀਰ ਜੀ।
ਹਾਂ ਮੇਰਾ ਬੈਗ ਕਿੱਥੇ ਹੈ?
ਨਹੀਂ ਨਹੀਂ
ਲੈ ਫਿਰ ਅਗਲੀ ਵਾਰ ਆਓਗੇ ਨਾ ਚਲੋ ਕਰੋ, ਮੇਰੇ ਕੋਲ ਸੂਟ ਲੈ ਕੇ ਦਊਂਗਾ ਜੀ
ਭਾਬੀ ਸਹੀ ਸੱਦਾ ਸੀ। ਹਾਂ।
ਨਹੀਂ ਨਹੀਂ, ਮੈਂ ਬੰਦਾ ਤੇ ਮੈਂ ਲੈ ਕੇ ਆਈ।
ਜ਼ਰੂਰ ਪੱਕਾ। ਨਹੀਂ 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 ਨਹੀਂ,
ਚਲੋ ਆਪਾਂ ਤੋਰੀ ਦੇ ਵਿਆਹ ਤੇ ਕਰਦੇ ਹਾਂ, ਠੀਕ ਆ? ਹਾਂ, ਤੋਰੀ ਦੇ ਵਿਆਹ ਤੇ ਕਰਦੇ ਆਪਾਂ।
ਥੋੜਾ ਵਿਆਹ ਰੱਖੋ ਮੇਰੇ ਕੋਲ।
ਚੱਲਦੇ ਕਰੋ, ਭੈਣ ਭਰਾ ਦਾ ਪਿਆਰ ਵੀ ਚੱਲਦਾ ਹੁੰਦਾ ਹੈ।
ਲਾਓ ਕੋਈ ਇੰਨਾ ਤਾਂ ਹੈ ਨਹੀਂ ਵੀ ਆਪ ਨਾਲ ਤਾਂ ਕੁਝ ਨਹੀਂ ਬਣਦਾ।
My name is Jambish Gugga.
ਤੇ ਬਾਈ ਨੇ ਵੀ ਆਪਦੀ ਐਕਟਿਵਾ ਕੱਢ ਲਈ ਆ ਬਾਹਰ, ਠੀਕ ਆ। ਸੋ ਚੱਲੇ ਆਪਾਂ ਘਰ ਨੂੰ। ਜਾਣ ਨੂੰ ਦਿਲ ਤਾਂ ਨਹੀਂ ਕਰੀ ਜਾਂਦੀ, ਮਜਬੂਰੀ ਆ ਘਰੇ ਵੀ ਜਾਣਾ।
ਮੈਂ ਤਾਂ ਕਿਹਾ ਰਹਿ ਜਾਓ, ਸਵੇਰੇ ਟਾਈਮ ਨਾਲ ਭਜਾ ਦੂੰਗਾ, ਪਰ ਮੰਨਦੇ ਹੀ ਨਹੀਂ। ਧੱਕੇ ਮਾਰੇ ਕੀ ਕਰੀ ਜਾਣਾ, ਮੰਨਦੇ ਨਾ ਗੱਲ।
ਧੱਕੇ ਮਾਰ ਕੇ ਉਹ ਵੀ
ਨਾ ਲਾਇਆ ਧੱਕੇ ਨਹੀਂ ਮਾਰ।
ਚੌੜ ਕਰੀ ਜਾਂਦੇ ਬਾਈ। ਬਹੁਤ ਵਧੀਆ ਬਾਈ ਨੇ ਰਿਸਪੈਕਟ ਦਿੱਤੀ, ਠੀਕ ਹੈ ਜੀ।
Second part start.
ਸੀਗੀ ਭੁੱਖ ਜੀ ਤੇ ਆਪਾਂ ਆ ਗਏ ਆ ਜੀ ਇੱਥੇ ਰਤੀਏ ਢਾਬੇ ਤੇ, ਤੇ ਆਪਾਂ ਇੱਥੇ ਖਾਣ ਲੱਗੇ ਜੀ। ਦੇਖਦੇ ਆ, ਛੋਲੇ ਭਟੂਰੇ ਕਹਿੰਦੇ ਆ ਬਾਈ ਜੀ।
ਕਿਹਦੇ ਛੋਲੇ ਭਟੂਰੇ ਖਾਣੇ ਆ?
ਮੈਂ ਨਹੀਂ ਕਿਹਾ, ਬਾਈ ਕਹਿੰਦਾ ਤੈਨੂੰ Kirna ਤੈਨੂੰ ਛੋਲੇ ਭਟੂਰੇ ਖਵਾਉਂਦੇ ਰਤੀਏ ਦੇ।
ਕਿਹਦੇ ਖਾਣੇ ਆ? ਇਹ ਕਿੰਨੇ ਤਰੀ ਵਾਲੇ ਕਿ ਸੁੱਕੇ ਖਾਣੇ ਆ?
ਨਾ ਮੈਂ ਹੁਣ ਤਾਂ ਕਰਾਰੇ ਜੇ ਡਾਰੇ ਵਾ, ਹਰੀਆਂ ਹੁਰੀਆਂ ਮਿਰਚਾਂ ਕੋਲ ਕਰਾਰੀ ਗੱਲਬਾਤ ਹੋ ਗਈ।
ਵਧੀਆ ਚੱਲਿਆ।
ਆਇਆ ਦੀਦੀ, ਆਪਾਂ ਦੋਨੇ ਬੈਠਾਂਗੇ ਤਾਂ।
ਰਤੀਏ ਰੁਕੇ ਹੋਏ ਹਾਂ ਜੀ ਆਪਾਂ ਢਾਬੇ ਤੇ।
ਸੋ ਥਾਲੀ ਲੱਗ ਗਈ ਜੀ, ਭੁੱਖ ਬਹੁਤ ਜ਼ਿਆਦਾ ਲੱਗੀ ਸੀਗੀ ਤੇ ਰਤੀਏ ਦੇ ਵਿੱਚ ਸਾਨੂੰ ਕੋਈ ਹੋਟਲ ਇਹੋ ਜਿਹਾ ਮਿਲਿਆ ਨਹੀਂ ਜਿਹਦੇ ਵਿੱਚ ਰੋਟੀ ਪਾਣੀ ਵਧੀਆ ਜਿਹਾ ਹੋਊਗਾ। ਬਸ ਆ ਖਾ ਰਹੇ ਹਾਂ ਜੀ ਮਨ ਮਾਰ ਕੇ।
ਇੱਕ ਮਜਬੂਰੀ ਨਾਲ ਖਾ ਰਹੇ ਹਾਂ, ਬਿਲਕੁਲ ਨਹੀਂ ਪਸੰਦ ਆਇਆ ਢਾਬਾ, ਤੇਲ ਹੀ ਭਰਿਆ ਪਿਆ। ਪਰ ਕੀ ਕਰੀਏ, ਜੇ ਤੇਲ ਇੰਨਾ ਗੰਦਾ ਲੱਗਿਆ ਨਾ ਪਾਪੀ, ਇਹਦੇ ਚ ਪਾਏ ਬਿਨਾਂ ਸਰਦਾ ਨਹੀਂ।
ਸਰਦਾ
ਜਿਹੜਾ ਗੱਡੀ ਚ ਪੈਟਰੋਲ ਪਾਉਣਾ ਜ਼ਰੂਰੀ ਹੈ, ਉਹ ਇੱਕ ਇੰਜਣ ਹੈ।
ਹੈਂ?
ਰਤੀਏ ਦਾ ਢਾਬਾ ਦੇਖ ਲਓ ਜੀ।
ਹਾਲੇ ਪੂਰਾ ਵੇਲੇ ਕਿਵੇਂ ਹੋਈ ਜਾਂਦਾ। ਬਠਿੰਡੇ ਪਹੁੰਚ ਗਏ ਹਾਂ ਜੀ ਤੇ ਆਪਾਂ ਨੂੰ ਲੱਗੀ ਸੀ ਬਹੁਤ ਜ਼ਿਆਦਾ ਭੁੱਖ। ਰਤੀਏ ਖਾਣ ਨੂੰ ਕੁਝ ਵੀ ਨਹੀਂ ਸੀਗਾ। ਜਿਹੜੇ ਢਾਬੇ ਤੇ ਅਸੀਂ ਰੁਕੇ ਸੀਗੇ, ਅਸੀਂ ਉਵੇਂ ਹੀ ਛੱਡ ਕੇ ਪਲੇਟਾਂ 'ਚ ਆ ਗਏ ਸੀਗੇ ਤੇ ਮੁਸ਼ਕਲ ਨਾਲ ਆਏ। ਤੇ ਹੁਣ ਆਪਾਂ ਪਹੁੰਚ ਗਏ ਆਪਣੇ ਏਰੀਆ 'ਚ ਬਠਿੰਡੇ। ਤੋਂ ਆਪਾਂ ਰੋਟੀ ਖਾਂਦੇ ਆ ਇੱਥੇ ਹੀ ਆਪਾਂ।
ਰੋਟੀ ਵਾਲਾ, ਰੋਟੀ ਵਾਲਾ
ਵੈਸ਼ਨੋ ਢਾਬਾ ਵਧੀਆ, ਬਹੁਤ ਵਧੀਆ ਗੱਲਬਾਤ ਆ। ਤੇ ਇੱਥੇ ਇੱਕ ਗੱਲ ਆ ਜੀ, ਇੱਥੇ ਸਾਰੇ ਪਾਸੇ ਗੁਰਦਾਸ ਮਾਨ ਜੀ ਦੀਆਂ ਫੋਟੋਆਂ ਲਾ ਰੱਖੀਆਂ ਇਹਨਾਂ ਨੇ। ਮੈਂ ਕੈਮਰਾਮੈਨ ਨੂੰ ਕਹੂੰਗੀ ਦਿਖਾਓ।
ਤੇ ਦਿਖੀ ਜਾਂਦਾ ਉਹਨਾਂ ਨੂੰ।
ਯਾਰ ਕੀ ਸੁਣਨੇ ਕੋ ਮਿਲ ਰਹਾ ਹੈ। ਦੇਖੋ ਜੀ, ਗੁਰਦਾਸ ਮਾਨ ਸਾਹਿਬ ਸਾਡੇ ਸਾਰੇ ਪਾਸੇ ਚਾਰ ਚੁਫੇਰੇ। ਤੇ ਦੇਖੋ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੋ ਆ ਜਾਓ ਫਰੈਂਡ, ਇੱਥੇ ਆਪਾਂ ਢਾਬੇ ਚ ਆ ਗਏ ਤੇ ਇੱਥੇ ਆਪਾਂ ਨੂੰ ਮਿਲੀ ਹੈ ਸੋਸ, ਠੀਕ ਹੈ ਜੀ। ਐਂ ਕਰੋ, ਐਂ ਕਰੋ।
ਆਂਟੀ ਸੌਸ ਦੀ ਛੋਚ ਹੈ।
ਛੋਚਾ।
ਇੱਕ ਪਾਣੀ ਪਈ ਯਾਰ।
और भाई जी पानी पिला दो भाई, प्यास लगी है। ਸੋ ਆ ਉਹ ਬਾਈ ਜਾਣਦਾਗਾ, ਬਾਈ ਕਹਿੰਦਾ ਵੀ ਸੱਤੇ ਨੂੰ ਗੇੜਾ ਮਿਲ ਗਿਆ ਜੀ ਤੇ ਮੈਂ ਇੰਜ ਕਰ ਲਿਆ।
ਮੈਂ ਆਪਣਾ ਬਹਿੰਦਾ ਚੈਨਲ।
ਅੱਛਾ।
ਹੁਣ ਪੁੱਛਦਾ ਸੀ, ਸੱਤੇ ਨੂੰ ਗੇੜਾ ਮਿਲ ਗਿਆ, ਕਹਿੰਦਾ ਵੀਡੀਓ ਦੇਖੀ ਸੀ।
ਆਪ ਉਹਦਾ ਤਾਂ ਪਤਾ ਨਹੀਂ, ਸਾਨੂੰ ਗੇੜਾ ਮਿਲ ਗਿਆ ਸੀ ਅੱਜ ਮਾਨਸੇ, ਸਾਨੂੰ ਜ਼ਰੂਰ ਮਿਲਿਆ
ਸਾਨੂੰ ਗੇੜਾ ਜ਼ਰੂਰ ਮਿਲ ਗਿਆ। ਸੋ ਆਪਾਂ ਨੂੰ ਇੱਥੇ ਵਿੰਗਾ ਟੇਢਾ ਮਿਲਿਆ ਗਲਾਸ, ਲੱਕ ਭੀੜਾ ਗਲਾਸ ਦਾ ਜੀ।
ਤੇਲ ਮੇਲਾ।
ਸੋ ਆਪਾਂ ਖੋਲਣ ਲੱਗੇ ਬੋਤਲ।
ਛੋਟੇ ਮੂੰਹ ਵਾਲੀ।
ਛੋਟੇ ਬੋਲ।
ਠੀਕ ਆ। ਸੋ ਪਾਣੀ ਪਾ ਲਿਆ, ਦੇਖ ਸਕਦੇ ਹੋ ਫਰੈਂਡ ਤੁਸੀਂ। ਸੋਹਣੇ ਗਲਾਸ ਲੱਗੂਗਾ ਆਪਣੇ ਮੂੰਹ ਨੂੰ। ਲਓ ਵੀ ਪੀਓ, ਇਹ 'ਚ ਪਾ ਲਓ ਸੋਸ, ਪੀਓ। ਖਾਣਾ ਲਓ।
ਗੁਰਦਾਸ ਮਾਨ 2। ਗੁਰਦਾਸ ਮਾਨ 2 ਆ ਗਿਆ।
ਹਾਂ, ਗੁਰਦਾਸ ਮਾਨ 2 ਆ ਗਿਆ ਜੀ।
ਰੋਟੀ ਦਾ
ਰੋਟੀ ਵਾਲਾ ਢਾਬਾ ਜੀ ਕਿੱਥੇ ਆਏ ਹੋ ਜੀ?
ਹਾਂ।
ਮਿੱਤਲ ਮੋਲ ਕੋਲੇ, ਮਿੱਤਲ ਮੋਲ।
ਕੋਈ ਬਾਏ ਦੋਸਤ।
ਸੋ ਰੋਟੀ ਆਪਾਂ ਖਾ ਲਈ ਹੈ ਜੀ, ਠੀਕ ਹੈ। ਬਾਈ ਜੀ ਹੋਰੀ ਖਾਈ ਜਾਂਦੇ ਆ। ਤੇ ਰੋਟੀ ਵਿੱਚ ਤੁਸੀਂ ਦੇਖ ਸਕਦੇ ਹੋ ਕੀ ਕੀ ਸੀ। ਆਹ ਹੈ ਮੇਰੀ ਥਾਲੀ, ਲੱਗੇ ਪਏ ਆ ਖਾਣ ਜੀ, ਦੇਖ ਸਕਦੇ ਹੋ ਤੁਸੀਂ। ਪਨੀਰ ਦੀ ਦਾਲ ਸਵਾਦ ਸੀ?
ਹੈਂ?
ਪਨੀਰ ਦੀ ਦਾਲ ਸਵਾਦ ਸੀ? ਪਨੀਰ ਦੀ ਦਾਲ ਕਹਿੰਦੇ ਵੀ ਸਵਾਦ ਸੀਗੀ। ਤੇ ਮੂੰਗੀ ਦੀ ਸਬਜ਼ੀ ਕਹਿੰਦੇ ਵੀ ਥੋੜੀ ਘੱਟ ਸੀ ਲੂਣ ਮਿਰਚਾਂ ਹੈ।
ਬਿਲਕੁਲ ਨਹੀਂ ਸਵਾਦ ਮੂੰਗੀ ਦੀ ਸਬਜ਼ੀ, ਕਦੇ ਨਹੀਂ ਬਚਣ ਦਿੱਤੀ। ਅੱਜ ਵੇਖੋ ਵੀ ਕਵਾ ਭਰਿਆ ਪਿਆ ਡੋਂਗਾ ਜਿਹਾ ਮੂੰਹ।
ਤੇ ਸੋ ਅਸੀਂ ਇਹਦੇ ਵਿੱਚ ਪਾਣੀ ਪਾ ਕੇ ਵਧਾ ਦਿੰਦੇ ਆ ਤੇ ਅਸੀਂ ਇਹਨੂੰ ਕੈਂਸਲ ਕਰਾ ਦਿੰਦੇ ਆ।
ਕੈਂਸਲ ਕਰਾ
ਠੀਕ ਹੈ ਜੀ। ਹਾਂ, ਤੇ ਇਧਰ ਕੜਾਈ ਪਨੀਰ ਦੇ ਵਿੱਚ ਸੀਗੀ ਦਾਲ ਪਨੀਰ ਦੀ, ਇਹ ਚੱਕ ਤੇ ਵੱਟੇ ਮੈਂ। ਠੀਕ ਆ ਜੀ। ਇਧਰ ਹਰੀ ਜੀ ਪਤਾ ਨਹੀਂ ਕੀ ਸੀਗੀ, ਇਹਦਾ ਮੈਨੂੰ ਪਤਾ ਨਹੀਂ ਜੀ।
मसरों की सब्जी।
ਹਾਂਜੀ, ਤੇ ਹੁਣ ਆਪਾਂ ਸਿੱਧੇ ਜਾਵਾਂਗੇ ਜੀ ਘਰ ਨੂੰ, ਕਿਉਂਕਿ ਮੇਰੀ ਗੁੜੀਆ ਵਿਚਾਰੀ ਉਡੀਕਦੀ ਹੋਣੀ ਆ, ਉਹਨੇ ਸੌਣਾ ਨਹੀਂ ਮੇਰੇ ਬਿਨਾਂ। ਤੇ ਸੋ ਮੇਰੇ ਘਰ ਵਾਲਾ ਤਾਂ ਖਾ ਕੇ ਰੋਟੀਆਂ ਪੈ ਗਿਆ ਹੋਣਾ, ਉਹਨੇ ਤਾਂ ਦੋ ਦੋ ਝੋਲੀਆਂ ਲਾ ਲਈਆਂ ਹੋਣਗੀਆਂ ਨੀਂਦ ਦੀਆਂ, ਤੇ ਆਪਾਂ ਨੂੰ ਨੀਂਦ ਜਾਂਦੀ ਹੈ ਜੀ ਜਿਹੜੀ। ਇਹ ਤੋਂ ਪਹਿਲਾਂ ਮੈਂ ਇੱਥੇ ਹੀ ਸੌਂ ਜਾ ਵਿੱਕੀ ਦੇ ਢਾਬੇ ਤੇ। ਸੋ ਠੀਕ ਹੈ ਜੀ, ਤੇ ਸਾਡਾ ਅੱਜ ਦਾ ਬਲੌਗ ਹੁੰਦਾ ਇੱਥੇ ਖਤਮ। ਠੀਕ ਹੈ ਜੀ, thank you, ਧੰਨਵਾਦ ਜੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਏ, ਮਿਲਾਂਗੇ ਤੁਹਾਨੂੰ ਨਵੇਂ ਬਲੌਗ 'ਚ।
ਤੁਹਾਨੂੰ ਨਵੇਂ ਬਲੌਗ 'ਚ।